ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਨੂੰ ਬਹੁਤ ਤਰਸ ਆਉਂਦਾ। ਗਲਤੀ ਹੋ ਗਈ ਸਾਡੇ ਕੋਲ। ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ।
ਕਿਹਨਾਂ ਨੇ ਮਾਰਿਆ ਸੀ? ਇਹਨਾਂ ਨੇ?
ਸੋਨੂੰ।
ਉਹਨਾਂ ਨੇ ਮਾਰਿਆ।
ਤੁਸੀਂ ਨਹੀਂ ਮਾਰਿਆ? ਉਹ ਕਹਿੰਦੇ ਤੁਸੀਂ ਮਾਰਿਆ।
ਅੰਮ੍ਰਿਤਸਰ 'ਚ ਬੀਤੇ ਦਿਨ ਇੱਕ ਔਰਤ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਔਰਤ ਅਤੇ ਉਸ ਦੇ ਆਸ਼ਿਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਅੱਜ ਪੁਲਿਸ ਦੇ ਵੱਲੋਂ ਇਹਨਾਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਾਇਆ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਸਰ ਮਾਨਯੋਗ ਅਦਾਲਤ ਦੇ ਵਿੱਚ ਪੁਲਿਸ ਇਹਨਾਂ ਦੋਨਾਂ ਨੂੰ ਪੇਸ਼ ਕਰਨ ਦੇ ਲਈ ਲੈ ਕੇ ਆਈ ਸੀ। ਤਾਂ ਇਹ ਉਹੀ ਔਰਤ ਹੈ ਜਿਸ ਨੇ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਸੀ। ਤਾਂ ਵੇਖ ਸਕਦੇ ਹੋ ਹੁਣ ਦੋਵੇਂ ਕਿਵੇਂ ਮੂੰਹ ਲੁਕਾਈ ਫਿਰ ਰਹੇ ਨੇ। ਦੱਸ ਦਈਏ ਕਿ ਔਰਤ ਦਾ ਨਾਮ ਰਜਨੀ ਦੱਸਿਆ ਜਾ ਰਿਹਾ ਹੈ ਔਰ ਇਸ ਦੇ ਘਰ ਦੇ ਸਾਹਮਣੇ ਹੀ ਇਸ ਸ਼ਖਸ ਦੀ ਫੋਟੋਗ੍ਰਾਫਰ ਦੀ ਦੁਕਾਨ ਸੀ, ਜਿਸ ਦੇ ਨਾਲ ਇਸ ਔਰਤ ਦੇ ਨਾਜਾਇਜ਼ ਸੰਬੰਧ ਸੀ। ਤਾਂ ਹੁਣ ਰਜਨੀ ਦੇ ਵੱਲੋਂ ਹੀ ਦੱਸਿਆ ਗਿਆ ਕਿ ਪਿਛਲੇ 4 ਸਾਲਾਂ ਤੋਂ ਰਜਨੀ ਦੇ ਸ਼ਖਸ ਦੇ ਨਾਲ ਨਾਜਾਇਜ਼ ਸੰਬੰਧ ਸੀ। ਤਾਂ ਬੀਤੇ ਦਿਨ ਜਦ ਇਹ ਸ਼ਖਸ ਰਜਨੀ ਨੂੰ ਮਿਲਣ ਦੇ ਲਈ ਉਸ ਦੇ ਘਰ ਦੇ ਅੰਦਰ ਆਇਆ ਸੀ, ਤਾਂ ਮੌਕੇ ਦੇ ਉੱਤੇ ਜਦ ਰਜਨੀ ਦਾ ਪਤੀ ਇਹਨਾਂ ਨੂੰ ਵੇਖ ਲੈਂਦਾ ਹੈ ਤਾਂ ਇਹਨਾਂ ਦੋਵਾਂ ਦੇ ਵੱਲੋਂ ਰਲ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਔਰ ਉਸ ਦੀ ਲਾਸ਼ ਨੂੰ ਬਾਹਰ ਨਹਿਰ ਦੇ ਵਿੱਚ ਸੁੱਟ ਕੇ ਆ ਜਾਂਦੇ ਨੇ। ਦੱਸ ਦਈਏ ਕਿ ਰਜਨੀ ਦੇ ਦੋ ਛੋਟੇ-ਛੋਟੇ ਬੱਚੇ ਨੇ, ਫਿਰ ਵੀ ਇਸ ਔਰਤ ਨੂੰ ਉਹਨਾਂ ਬੱਚਿਆਂ ਦੇ ਉੱਤੇ ਤਰਸ ਨਹੀਂ ਆਇਆ ਔਰ ਇਸਨੇ ਆਪਣੇ ਹੀ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਤਾਂ ਹੁਣ ਕਹਿ ਰਹੀ ਹੈ ਕਿ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੈ, ਮੇਰੇ ਕੋਲੋਂ ਗਲਤੀ ਹੋ ਗਈ। ਤਾਂ ਪਹਿਲਾਂ ਇਸਨੇ ਆਪਣੇ ਆਸ਼ਿਕ ਦੇ ਨਾਲ ਰਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ, ਦੋਹਾਂ ਜਣਿਆਂ ਨੇ ਰਲ ਕੇ ਉਸ ਨੂੰ ਮਾਰ ਦਿੱਤਾ। ਤਾਂ ਹੁਣ ਮਾਫੀਆਂ ਮੰਗਦੀ ਹੋਈ ਨਜ਼ਰ ਆ ਰਹੀ ਹੈ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ। ਤਾਂ ਹੁਣ ਉੱਥੇ ਹੀ ਨੌਜਵਾਨ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਆਪਣੀ ਗਲਤੀ ਮੰਨਦਾ ਹਾਂ। ਤਾਂ ਹੁਣ ਪੁਲਿਸ ਨੂੰ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਹੋਇਆ ਹੈ ਔਰ ਇਸ ਰਿਮਾਂਡ ਦੇ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਕੋਲੋਂ ਹੋਰ ਵੀ ਬਰੀਕੀ ਦੇ ਨਾਲ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ।
ਹਾਂਜੀ, ਥੋੜਾ ਜਿਹਾ ਦੱਸ ਦਿਓ, ਦੋ ਬੱਚੇ ਸੀ ਤੁਹਾਡੇ, ਕੀ ਕਾਰਨ ਹੈਗਾ ਜੀ? ਥੋੜਾ ਜਿਹਾ ਬੋਲ ਦਿਓ।
ਕੀ ਕਹਿੰਦੇ ਆ?
ਦੱਸ ਦਿਓ ਕੀ ਆ, ਬੱਚਿਆਂ ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਨੂੰ ਬਹੁਤ ਤਰਸ ਆਉਂਦਾ।
ਆਇਆ ਸੀ, ਹੁਣ ਮੰਨਦੇ ਗਲਤੀ ਹੋਈ ਸੀ?
ਗਲਤੀ ਹੋ ਗਈ ਸਾਡੇ ਕੋਲ।
ਕੀ ਕਾਰਨ ਕੀ ਲੱਗੇ? ਕਿੰਨੇ ਸਾਲ ਤੋਂ ਤੁਸੀਂ ਇਹਨਾਂ ਦੇ ਨਾਲ ਰਿਲੇਸ਼ਨ 'ਚ ਹੈਗੇ?
4 ਸਾਲ।
4 ਸਾਲ ਤੋਂ। ਤੇ ਉਸ ਦਿਨ ਕੀ ਹੋਇਆ ਸੀ? ਘਰ ਵਾਲਿਆਂ ਨੇ ਵੇਖ ਲਿਆ ਸੀ?
ਹਾਂਜੀ।
ਤੇ ਫਿਰ ਉਹਨੂੰ ਜਾਨੋਂ ਮਾਰਨਾ, ਉਸ ਤਰ੍ਹਾਂ ਤੁਸੀਂ ਛੱਡ ਕੇ ਡਿਵੋਰਸ ਦੇ ਕੇ ਰਹਿ ਸਕਦੇ ਸੀ ਇਹਨਾਂ ਦੇ ਨਾਲ, ਹੋਰ ਵੀ ਬੜੀ ਆਪਸ਼ਨ ਹੈਗੀ ਸੀ।
ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ ਉਹਨਾਂ ਨੂੰ।
ਕਿਹਨਾਂ ਨੇ ਮਾਰਿਆ ਸੀ? ਇਹਨਾਂ ਨੇ?
ਸੋਨੂੰ।
ਠੀਕ ਹੈ, ਹੁਣ ਗਲਤੀ ਮੰਨਦੇ ਜੇ?
ਮੈਂ ਗਲਤੀ ਗਲਤੀ ਦਾ ਅਫਸੋਸ।
ਅਫਸੋਸ ਆ ਗਲਤੀ ਤੇ? ਮਾਰਿਆ?
ਉਹਨਾਂ ਨੇ ਮਾਰਿਆ।
ਤੁਸੀਂ ਨਹੀਂ ਮਾਰਿਆ?
ਨਹੀਂ।
ਉਹ ਕਹਿੰਦੇ ਤੁਸੀਂ ਮਾਰਿਆ, ਉਹਨਾਂ ਨੇ ਨਹੀਂ ਮਾਰਿਆ, ਤੁਸੀਂ ਕਹਿ ਰਹੇ ਵੀ ਉਹਨਾਂ ਨੇ ਮਾਰਿਆ।
ਬੋਲੋ ਜੀ, ਤੁਸੀਂ ਮਾਰਿਆ?
ਕੀ ਕਾਰਨ ਕੀ ਸੀ? ਉਹਨਾਂ ਨੇ ਵੇਖ ਲਿਆ ਸੀ ਤਾਂ ਕਰਕੇ?
ਨਹੀਂ।
ਕੀ ਕਾਰਨ ਹੈਗਾ ਜੀ?
ਕਾਰਨ ਦੱਸ ਦਿਓ ਕੁਛ।
ਦੋ ਬੱਚਿਆਂ ਦਾ ਤਾਂ ਤਰਸ ਕਰ ਲੈਂਦੇ। ਹਾਂਜੀ, ਦੋ ਬੱਚੇ ਹੀ ਛੋਟੇ ਉਹਦੇ। ਥੋੜਾ ਜਿਹਾ ਤਾਂ ਦੱਸ ਦਿਓ, ਥੋੜਾ ਜਿਹਾ ਤਾਂ ਦੱਸ ਦਿਓ।
ਕਿਉਂ ਮਾਰਿਆ, ਕਿਉਂ?
ਗਲਤੀ ਹੋ ਗਈ, ਗਲਤੀ ਹੋ ਗਈ ਬਹੁਤ।
ਹਾਂਜੀ, ਹੁਣ ਮੰਨਦੇ ਗਲਤੀ?
ਗਲਤੀ ਹੋ ਗਈ।
ਪਰ ਕੀਤੀ ਕਿਉਂ ਐਡੀ ਵੱਡੀ ਗਲਤੀ?
ਤੁਸੀਂ ਵੀ ਵਿਆਹੇ ਜੇ?
ਹਾਂਜੀ।
ਬੱਚੇ ਹੋਣੇ ਤੁਹਾਡੇ ਵੀ। ਤੇ ਹੁਣ ਕੀ ਕੁਝ ਕਹਿਣਾ ਚਾਹੋਗੇ?
ਕੀ ਕਹਿਣਾ, ਗਲਤੀ ਹੋ ਗਈ ਬਹੁਤ ਵੱਡੀ।
ਸਰ, ਜਿਹੜੀ ਅੱਜ ਲੇਡੀ ਨੂੰ ਪੇਸ਼ ਕਰਾਇਆ ਗਿਆ ਕੋਰਟ ਦੇ ਵਿੱਚ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਦਾ 2 ਦਿਨ ਦਾ ਰਿਮਾਂਡ ਮਿਲਿਆ ਗਿਆ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ?
5 ਦਿਨ ਦਾ ਰਿਮਾਂਡ ਮੰਗਿਆ ਸੀ, 2 ਦਿਨ ਦਾ ਰਿਮਾਂਡ ਇਹ ਕਤਲ ਦੇ ਕੇਸ ਵਿੱਚ ਇਹਨੇ ਆਪਣੇ ਪਤੀ ਨੇ ਮਾਰਿਆ ਰਲ ਕੇ ਆਪਣੇ ਆਸ਼ਿਕ ਨਾਲ ਕੇ।
ਕਿਹੜੇ ਕੇਸ ਦੇ ਵਿੱਚ ਸਰ ਇਹਨਾਂ ਨੂੰ ਲੈ ਕੇ? ਆਸ਼ਿਕ ਦੇ ਨਾਲ ਰਲ ਕੇ। ਤੇ ਹੁਣ 2 ਦਿਨ ਦਾ ਰਿਮਾਂਡ ਮਿਲਿਆ?
ਜੀ।